ਕਿਸਾਨ ਕਰਜ਼ੇ ਦੀ ਮਾਫੀ ਨੂੰ ਲੈ ਕੇ ਪੰਜਾਬ 'ਚ ਸਿਆਸਤ ਸ਼ੁਰੂ ਹੋ ਗਈ ਹੈ। ਆਮ ਆਦਮੀ ਪਾਰਟੀ ਕੁਝ ਹੋਰ ਕਹਿ ਰਹੀ ਹੈ, ਕਾਂਗਰਸ ਕੁਝ ਹੋਰ ਕਹਿ ਰਹੀ ਹੈ। ਕਾਂਗਰਸ ਨੇ ਪਿਛਲੇ ਦਿਨੀ ਇੱਕ ਫਾਰਮ ਜਾਰੀ ਕੀਤਾ ਸੀ, ਜਿਹਦੇ ਜ਼ਰੀਏ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਡਾ ਕਰਜ਼ਾ ਮਾਫ ਹੋਏਗਾ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਾਂਗਰਸ ਝੂਠ ਬੋਲ ਰਹੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਗੁਰਪ੍ਰੀਤ ਘੁੱਗੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੱਗੀ ਜੀ, ਤੁਹਾਨੂੰ ਕਿਉਂ ਲੱਗਦਾ ਕਾਂਗਰਸ ਝੂਠ ਬੋਲ ਰਹੀ ਹੈ?
ਮੈਨੂੰ ਤਾਂ ਲੱਗਿਆ ਜੀ ਕਿ ਮੈਨੂੰ ਸ਼ਾਇਦ ਨਾ ਲੱਗਦਾ ਜੇ ਮੈਂ ਉਹਨਾਂ ਦੇ ਆ ਜਿਹੜੇ ਪੋਸਟਰ ਵੰਡੇ ਜਾ ਰਹੇ ਨੇ, ਜਿਹੜੇ ਮੰਗ ਪੱਤਰ ਜਾਂ ਜੋ ਵੀ ਵੰਡਿਆ ਜਾ ਰਿਹਾ ਕਿਸਾਨ ਮੰਗ ਪੱਤਰ, ਇਹ ਲੋਕਾਂ ਨੂੰ ਕਮਲੇ ਬਣਾਉਣ ਵਾਲੀ ਗੱਲ ਹੈ। ਜੇ ਤੁਸੀਂ ਇੰਨਾ ਕਲੋਜ਼ ਕੈਮਰਾ ਲੈ ਹੀ ਆਂਦਾ ਆ, ਪੜ੍ਹ ਕੇ ਦੇਖ ਲਓ ਸਰ, किसानों का कर्ज माफी, कृषि बिजली दर को आधा कराने और फसलों को बेहतर समर्थन, जो जो भी को मेरा समर्थन है। ਤੇ ਇਹ ਇਹ ਕੀ ਲੋਕਾਂ ਨੂੰ ਤੁਸੀਂ ਵਾਅਦਾ ਕਰ ਰਹੇ ਹੋ ਸਮਰਥਨ? ਤੇ ਮੈਂ ਕਹਿੰਦਾ ਮੈਂ ਇੱਥੇ ਬੈਠਾ ਕੰਬੋਡੀਆ ਸਮਰਥਨ ਕਰ ਦਿੰਦਾ ਕਿਸੇ ਨੂੰ, ਇੱਥੇ ਬੈਠਾ ਮੈਂ ਜਾਪਾਨ 'ਚ ਸਮਰਥਨ ਕਰ ਦਿੰਦਾ। What does this mean? ਸਮਰਥਨ ਕੀ ਹੈ? ਸਮਰਥਨ ਤਾਂ ਹਰ ਗਰੀਬ
ਸਮਰਥਨ ਦਾ ਮਤਲਬ ਇਹ ਤਾਂ ਹੁੰਦਾ ਨਾ ਤੁਹਾਡੇ ਨਾਲ ਖੜੇ ਆ ਅਸੀਂ, ਨਾਲ ਤਾਂ ਖੜੇ ਨੇ ਉਹ।
ਨਹੀਂ, ਨਾਲ ਤਾਂ ਬੜੇ ਸਾਲਾਂ ਤੋਂ ਖੜੇ ਨੇ। ਨਾਲ ਤਾਂ ਉਦੋਂ ਵੀ ਖੜੇ ਸੀ ਜਦੋਂ ਇਹਨਾਂ ਨੇ ਸਵਾਮੀਨਾਥਨ ਕਮਿਸ਼ਨ ਬਿਠਾਇਆ ਸੀ। ਫਿਰ ਇਹਨਾਂ ਨੇ ਜਦੋਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਗਈ, ਉਦੋਂ ਵੀ ਨਾਲ ਖੜੇ ਸੀ, ਪਰ ਜਦੋਂ ਰਿਪੋਰਟ ਲਾਗੂ ਕਰਨੀ ਸੀ ਉਦੋਂ ਬਹਿ ਗਏ, ਉਦੋਂ ਨਹੀਂ ਫਿਰ ਨਾਲ ਖੜੇ ਹੋਏ। ਦਸ ਸਾਲ ਐਨ ਹਕੂਮਤ ਕੀਤੀ ਹੈ ਯੂਪੀਏ ਨੇ ਸੈਂਟਰ ਦੇ ਵਿੱਚ, ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਕਰ ਹੋਈ। ਅੱਜ ਜਦੋਂ ਬੀਜੇਪੀ ਆ ਕੇ ਬਹਿ ਗਈ ਦੋ ਸਾਲ ਤੋਂ, ਢਾਈ ਸਾਲ ਤੋਂ, ਉਹ ਨਹੀਂ ਲਾਗੂ ਕਰ ਰਹੀ, ਤੇ ਹੁਣ ਇਹ ਕਹਿ ਰਹੇ ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ। ਦਸ ਸਾਲ ਤੁਹਾਡੇ ਕੋਲ ਮੌਕਾ ਸੀ, ਉਦੋਂ ਨਹੀਂ ਸਮਰਥਨ ਕੀਤਾ।
ਤੁਹਾਨੂੰ ਲੱਗਦਾ ਨਹੀਂ ਤੁਸੀਂ ਲੇਟ ਹੋ ਗਏ ਦਰਅਸਲ ਫਾਰਮ ਜਾਰੀ ਕਰਨ 'ਚ, ਇਸ ਕਰਕੇ ਹੁਣੇ ਪੋਲਿਟਿਕਸ ਹੋ ਰਹੀ ਹੈ? ਜੇ ਪਹਿਲਾਂ ਤੁਸੀਂ ਜਾਰੀ ਕਰ ਦਿੰਦੇ ਤਾਂ ਤੁਹਾਡਾ ਠੀਕ ਰਹਿਣਾ ਸੀ, ਕਿਉਂਕਿ ਕਾਂਗਰਸ ਨੇ ਪਹਿਲਾਂ ਜਾਰੀ ਕਰਤਾ, ਇਸ ਕਰਕੇ ਤੁਸੀਂ ਪ੍ਰੈਸ ਕਾਨਫਰੰਸ ਕਰਨ ਆਏ ਹੋ।
ਅਸੀਂ ਸਿਰਫ ਪ੍ਰੈਸ ਕਾਨਫਰੰਸ ਕਰਕੇ ਨਹੀਂ ਕਰਨ ਆਏ, ਲੋਕਾਂ ਨੂੰ ਦੱਸਣ ਆਏ ਹਾਂ, ਕਿਸਾਨ ਨੂੰ, ਕਿ ਕਿਸਾਨ ਪੰਜਾਬ ਦਾ ਅੱਜ ਫੇਰ ਬੇਵਕੂਫ ਬਣਾਇਆ ਜਾ ਰਿਹਾ ਕਾਂਗਰਸ ਵੱਲੋਂ। ਅਸੀਂ ਆਉਣਾ ਹੀ ਨਹੀਂ ਸੀ, ਸਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਨਹੀਂ ਸੀ। ਅਸੀਂ ਤੇ ਤਾਂ ਤੜਪੇ ਆ ਕਿ ਕਿਸਾਨ ਤਾਂ ਪਹਿਲਾਂ ਹੀ ਮਰਿਆ ਪਿਆ, ਕਾਂਗਰਸ ਕਿਉਂ ਬੇਵਕੂਫ ਬਣਾ ਰਹੀ ਹੈ? ਕਿਉਂ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਰਿਹਾ ਕਿਸਾਨ ਦੇ ਨਾਲ ਸਮਰਥਨ ਕਰਾਂਗੇ? ਜਾਂ ਤਾਂ ਲਿਖ ਕੇ ਦੇਣ ਕਿ ਮੈਂ ਕਹਿਣ ਕਿ ਆਹ ਦੇਖੋ, ਆਹ ਸਾਡੇ ਅਰਵਿੰਦ ਕੇਜਰੀਵਾਲ ਨੇ ਆਹ ਕਰਜ਼ਾ ਮਾਫੀ ਸੰਕਲਪ ਚਿੱਠੀ, ਉਹਦੇ ਚ ਅਰਵਿੰਦ ਕੇਜਰੀਵਾਲ ਮਾਫੀ ਸੰਕਲਪ ਚਿੱਠੀ 'ਚ ਕਹਿ ਰਹੇ, ਮੈਂ ਅਰਵਿੰਦ ਕੇਜਰੀਵਾਲ ਤੁਹਾਡੇ ਨਾਲ ਵਾਅਦਾ ਕਰਦਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਡੈਸ਼ ਡੈਸ਼ ਜੋ ਵੀ ਹੋਏਗਾ ਰੁਪਏ ਦਾ ਕਰਜ਼ਾ ਮਾਫ ਕਰ ਦਿਆਂਗਾ। ਅਰਵਿੰਦ ਕੇਜਰੀਵਾਲ ਸਿਗਨੇਚਰ ਦੇ ਨਾਲ ਕਹਿ ਰਿਹਾ, ਸਾਡਾ ਨੈਸ਼ਨਲ ਕਨਵੀਨਰ।
ਹੁਣ ਵਿਸ਼ਵਾਸ ਲੋਕ ਕੈਪਟਨ ਤੇ ਕਰਨਗੇ ਜਾਂ ਕੇਜਰੀਵਾਲ ਤੇ ਕਰਨਗੇ?
ਸੱਚਾਈ ਤੇ ਕਰਨਗੇ, ਜਿਹੜੀ ਇਹ ਚੋਂ ਸੱਚਾਈ ਲੱਗਦੀ ਲੋਕੀ ਕਰ ਲੈਣਗੇ। ਸੋ ਇਹ ਤਾਂ ਇੱਕ ਪਾਸੇ ਇੱਕ ਬੰਦੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਇਹ ਤੁਸੀਂ ਕਹਿ ਰਹੇ ਲੇਟ ਹੋ ਗਏ, ਕਾਂਗਰਸ ਨੂੰ ਤਾਂ ਪੰਦਰਾਂ ਵੀਹ ਦਿਨ ਬਾਅਦ ਹੋਸ਼ ਆਈ ਹੈ। ਅਸੀਂ ਤੇ ਆਪਣੇ ਗਿਆਰਾਂ ਤਰੀਕ ਨੂੰ ਜਿਹੜਾ ਅਸੀਂ ਕੀਤਾ ਸੀ ਉੱਥੇ,
ਨਹੀਂ, ਮੈਂ ਕਹਿ ਰਿਹਾ ਮੈਨੀਫੈਸਟੋ 'ਚ ਤੁਹਾਡੇ ਆ ਗਿਆ ਸੀ ਫਾਰਮ, ਤੁਸੀਂ ਲੇਟ ਹੋ ਗਏ ਨਾ, ਮੈਨੀਫੈਸਟੋ 'ਚ ਤੁਹਾਡੇ 'ਚ ਆ ਗਈ ਸੀ ਇਹ ਗੱਲ ਕਰਦਾ।
ਨਹੀਂ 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 ਸਾਡੇ ਵੋਲੰਟੀਅਰ ਸਾਡੇ ਉਦੋਂ ਦੇ ਮੰਡੀਆਂ 'ਚ ਲੱਗ ਗਏ ਨੇ ਲੋਕਾਂ ਨੂੰ ਮਿਲਣ, ਲੋਕਾਂ ਨੂੰ ਕੰਟੈਕਟ ਕਰਨ ਲੱਗ ਗਏ ਨੇ, ਪਰ ਇਹਨਾਂ ਨੇ ਉਹਨੂੰ ਮੰਡੀ ਬਣਾ ਲਿਆ। ਅਸਲ 'ਚ ਜਿਹੜੀ ਅਨਾਜ ਮੰਡੀ ਹੈ ਨਾ, ਇਹਨਾਂ ਨੇ ਉਹਨੂੰ ਵੋਟਾਂ ਦੀ ਮੰਡੀ ਬਣਾ ਲਿਆ ਕਾਂਗਰਸ ਨੇ। ਤੇ ਕਿਸਾਨ ਵਿਚਾਰਾ ਘੱਟ ਪੜ੍ਹਿਆ ਲਿਖਿਆ ਹੁੰਦਾ, ਵਿਚਾਰੇ ਨੂੰ ਜੇ ਇੰਨਾ ਜ਼ਿਆਦਾ ਚਲਾਕੀਆਂ ਦਾ ਪਤਾ ਨਹੀਂ ਕਿ ਸਮਰਥਨ ਕਰਨ ਦਾ ਤੇ ਮਾਫ ਕਰਨ ਦਾ ਫਰਕ ਕੀ ਹੈ। ਅਸੀਂ ਤਾਂ ਹੁਣ ਪ੍ਰੈਸ ਕਾਨਫਰੰਸ ਤਾਂ ਕਰਨੀ ਪਈ ਸਾਨੂੰ ਕਿ ਕਿਸਾਨ ਦੁਬਾਰਾ ਕਿਤੇ ਬੇਵਕੂਫ ਨਾ ਬਣਾਇਆ ਜਾਵੇ ਕਿ ਉਹ ਸਿਰਫ ਸਮਰਥਨ ਦੀ ਗੱਲ ਕਰ ਰਹੇ ਨੇ। ਅਸੀਂ ਵਾਅਦਾ ਕੀਤਾ ਕਿ ਇਕੱਤੀ ਦਸੰਬਰ ਦੋ ਹਜ਼ਾਰ ਅਠਾਰਾਂ ਤੱਕ ਹਰ ਕਿਸਾਨ ਕਰਜ਼ਾ ਮੁਕਤ ਹੋਏਗਾ ਪੰਜਾਬ ਦਾ।
ਬਾਦਲ ਸਾਹਿਬ ਲਗਾਤਾਰ ਮੰਗਦੇ ਰਹੇ ਮੋਦੀ ਤੋਂ ਵੀ, ਕਾਂਗਰਸ ਤੋਂ ਵੀ ਸਵਾਮੀਨਾਥਨ ਕਮਿਸ਼ਨ। ਤੁਸੀਂ ਕਹਿ ਰਹੇ ਹੋ ਲੋੜ ਹੀ ਨਹੀਂ, ਅਸੀਂ ਆਪ ਹੀ ਕਰ ਦਾਂਗੇ। ਕਿਵੇਂ ਕਰ ਦੋਗੇ ਇਹ? ਕਿਉਂਕਿ ਸਵਾਮੀਨਾਥਨ ਕਮਿਸ਼ਨ ਤਾਂ ਕੇਂਦਰ ਸਰਕਾਰ ਨੇ ਲਾਗੂ ਕਰਨਾ ਹੈ।
ਜਿਹੜੀਆਂ ਉਹਦੇ ਵਿੱਚ ਸਹੂਲਤਾਂ ਦਿੱਤੀ, ਸਵਾਮੀਨਾਥਨ ਰਿਪੋਰਟ ਜਿਹੜੀ ਹੈ ਜੋ ਕਿਸਾਨ ਲਈ ਮੰਗ ਰਹੀ ਹੈ, ਜੇ ਅਸੀਂ ਉਹਨੂੰ ਆਪਣੇ ਹਿਸਾਬ ਨਾਲ ਸਟੇਟ ਦੇ ਲੈਵਲ ਤੇ ਲਾਗੂ ਕਰ ਦਿੰਨੇ ਆ, ਉਹਨੂੰ ਨਾਮ ਦਿੱਤੇ ਬਿਨਾਂ ਵੀ ਤੁਸੀਂ ਲਾਗੂ ਕਰ, ਗੱਲ ਤਾਂ ਚਾਰ ਸਹੂਲਤਾਂ ਦੇਣ ਦੀ ਹੈ ਔਰ ਜੋ ਕਿਸਾਨ ਨੂੰ ਚਾਹੀਦਾ, ਅਗਰ ਅਸੀਂ ਉਹ ਫੈਸਿਲਿਟੀ ਦੇ ਦਿੰਨੇ ਆ ਕਿਸਾਨ ਨੂੰ, ਜਿੱਥੇ ਮਦਦ ਦੀ ਲੋੜ ਆ ਉੱਥੇ ਉਹਦੀ ਮਦਦ ਕਰ ਦਿੰਨੇ ਆ, ਰਿਪੋਰਟ ਆਟੋਮੈਟਿਕਲੀ ਲਾਗੂ ਹੋ ਜਾਂਦੀ ਹੈ ਜੀ।
ਪੈਨਸ਼ਨ ਦੀ ਗੱਲ ਇੱਕ ਅੱਜ ਤੁਸੀਂ ਕਹੀ ਕਿ ਪੈਨਸ਼ਨ ਜਿਹੜੀ ਬੰਦ ਕੀਤੀ ਗਈ ਹੈ ਦੋ ਹਜ਼ਾਰ ਚਾਰ ਤੋਂ, ਉਹਨੂੰ ਲਾਗੂ ਕਰੋਗੇ, ਇਹਦਾ ਕੀ ਤਰੀਕਾ ਹੋਏਗਾ?
ਬਿਲਕੁਲ ਜੀ, ਤਰੀਕੇ ਦੀ ਗੱਲ ਹੀ ਕੋਈ ਨਹੀਂ, ਕਿਉਂਕਿ ਜਿਹੜਾ ਮੁਲਾਜ਼ਮ ਹੈ ਉਹ ਆਪਣਾ ਜੀਪੀਐਫ ਵਗੈਰਾ ਕਟਾਉਂਦਾ ਸੀ ਵਿਚਾਰਾ, ਔਰ ਉਹਦੀ ਇੱਕ ਚੰਗਾ ਉਹਨੂੰ ਜੋ ਰਿਟਾਇਰਮੈਂਟ ਤੇ ਪੈਸੇ ਮਿਲ ਜਾਂਦੇ ਸੀ, ਚੰਗੀ ਗੱਲ ਹੈ। ਪਰ ਇੱਕ ਪੈਨਸ਼ਨ ਜਿਹੜੀ ਹੈ ਉਹਦੇ ਲਈ ਉਮਰ ਭਰ ਦਾ ਸਹਾਰਾ ਸੀ ਕਿ ਉਹਨੂੰ ਅੱਜ ਵੀ ਰਿਟਾਇਰਮੈਂਟ ਤੋਂ ਬਾਅਦ ਪੈਸੇ ਦੇ ਦੇਣਗੇ, ਫਿਕਸ ਮਨੀ ਚਲੇ ਇੰਨੇ ਤੈਨੂੰ ਮਿਲ ਜਾਣਗੇ। ਪਰ ਪੈਨਸ਼ਨ ਉਹ ਬੰਦਾ ਅਗਰ ਤੀਹ ਸਾਲ ਵੀ ਜਿਉਂਦਾ ਰਿਟਾਇਰਮੈਂਟ ਤੋਂ ਬਾਅਦ, ਅਗਰ ਉਹ ਬੰਦਾ ਪੂਰਾ ਹੋ ਜਾਂਦਾ, ਉਹਦੇ ਸਪਾਊਸ ਨੂੰ ਰੋਟੀ ਪਾਣੀ ਦਾ ਖਰਚਾ ਮਿਲਦਾ ਸੀ, ਦਵਾ ਦਾਰੂ ਚੱਲਦਾ ਸੀ। ਅਗਰ ਬੱਚੇ ਨਹੀਂ ਵੀ ਕੇਅਰ ਕਰ ਰਹੇ ਜਾਂ ਕਿਸੇ ਦਾ ਬੱਚਾ ਨਹੀਂ ਵੀ ਹੈ ਸਰਕਾਰੀ ਮੁਲਾਜ਼ਮ ਦਾ ਜਾਂ ਬਾਹਰ ਸੈਟਲ ਹੋ ਗਏ, ਨਹੀਂ ਮਿਲ ਰਹੇ ਮਾਪੇ ਨੂੰ, ਤੇ ਕਿੱਡੀ ਵੱਡੀ ਇੱਕ ਸਹੂਲਤ ਸੀ। ਉਹ ਦੋ ਹਜ਼ਾਰ ਚਾਰ ਚ ਕਾਂਗਰਸ ਗਵਰਨਮੈਂਟ ਨੇ ਬੰਦ ਕਰ ਦਿੱਤੀ ਸੀ। ਸਾਡੀ ਪਾਰਟੀ ਆਉਂਦੀ ਹੈ, ਪੁਰਾਣੀ ਪੈਨਸ਼ਨ ਸਕੀਮ ਚੱਲੇਗੀ, ਹਰ ਮੁਲਾਜ਼ਮ ਪੈਨਸ਼ਨੇਬਲ ਹੋਏਗਾ।
ਪੰਜਾਬ ਦੇ ਸਿਰ ਇੱਕ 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 ਲੱਖ ਬਾਨਵੇਂ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਪੰਜਾਬ ਸਿਰ ਆ। ਕਰਜ਼ਾ ਤੁਸੀਂ ਉਹ ਠੀਕ ਕਰੋਗੇ, ਪੈਨਸ਼ਨਾਂ ਦਿਓਗੇ, ਐਮਐਸਪੀ ਵੀ ਦਿਓਗੇ, ਮਤਲਬ ਇਹਦੇ ਲਈ ਰਿਸੋਰਸ ਕਿੱਥੋਂ ਆਉਣਗੇ, ਪੈਸਾ ਕਿੱਥੋਂ ਆਊ?
ਰਿਸੋਰਸ ਪੰਜਾਬ ਵਿੱਚ ਹੀ ਨੇ। ਪੰਜਾਬ ਕੋਲ ਕਦੀ ਵੀ ਇਹ ਨਹੀਂ ਕਿ ਪੈਸੇ ਆ ਨਹੀਂ ਰਹੇ ਜਾਂ ਪੰਜਾਬ ਕੋਲ ਫੰਡਿੰਗ ਕਿਤੋਂ ਆ ਨਹੀਂ ਰਹੀ, ਪੰਜਾਬ ਪੈਸੇ ਨਹੀਂ ਕਮਾ ਰਿਹਾ। ਕਮਾ ਰਿਹਾ, ਪਰ ਜਿੱਥੇ ਜਾਣੇ ਚਾਹੀਦੇ ਖਜ਼ਾਨੇ 'ਚ ਨਹੀਂ ਜਾ ਰਹੇ, ਪਰਸਨਲ ਖਜ਼ਾਨਿਆਂ 'ਚ ਜਾ ਰਹੇ ਨੇ। ਅਗਰ ਉਹ ਪੈਸਾ ਸਹੀ ਤਰੀਕੇ ਨਾਲ ਕਲੈਕਟ ਹੋ ਕੇ ਗਵਰਨਮੈਂਟ ਦੇ ਖਾਤੇ 'ਚ ਆਉਣਾ ਸ਼ੁਰੂ ਹੋ ਜਾਏਗਾ, ਉਹ ਲੋਕਾਂ ਲਈ ਵਰਤਿਆ ਜਾਣਾ ਸ਼ੁਰੂ ਹੋ ਜਾਏਗਾ, ਪੰਜਾਬ ਕੰਗਾਲੀ ਦੀ ਹਾਲਤ ਤੋਂ ਵਿਦ ਇਨ ਟੂ ਇਅਰਸ ਬਾਹਰ ਆ ਜਾਏਗਾ। ਸਾਡੀ ਪੰਜ ਸਾਲ ਦੀ ਗਵਰਨਮੈਂਟ ਹੋਣੀ ਹੈ, ਪੰਜ ਸਾਲ ਦੇ ਵਿੱਚ ਤੁਹਾਨੂੰ ਪੰਜਾਬ ਜਿੱਦਾਂ ਦਾ ਸੀ ਉਦਾਂ ਦਾ ਕਰਕੇ ਦੇਵਾਂਗੇ।
ਇਹ ਸਨ ਗੁਰਪ੍ਰੀਤ Ghuggi, ਜਿਨ੍ਹਾਂ ਦਾ ਕਹਿਣਾ ਕਿ ਕਾਂਗਰਸ ਕਰਜ਼ੇ ਦੇ ਸਮਰਥਨ ਦੀ ਗੱਲ ਕਰਦੀ ਹੈ, ਅਸੀਂ ਕਹਿ ਰਹੇ ਹਾਂ ਕਰਜ਼ਾ ਮਾਫ ਹੋਏਗਾ। ਦਰਅਸਲ ਕਿਸਾਨ ਦੇ ਨਾਂ ਤੇ ਪਿਛਲੇ ਸਾਲਾਂ ਦੇ ਅੰਦਰ ਪੰਜਾਬ ਦੇ ਅੰਦਰ ਵੱਡੀ ਰਾਜਨੀਤੀ ਹੋਈ ਹੈ। ਸਵਾਲ ਇਹ ਹੈ ਕਿ ਸਰਕਾਰ ਜਿਸ ਦੀ ਬਣਦੀ ਹੈ, ਕੀ ਕਿਸਾਨ ਦਾ ਕਰਜ਼ਾ ਮਾਫ ਹੋਏਗਾ ਜਾਂ ਕਿਸਾਨ ਇਸੇ ਤਰ੍ਹਾਂ ਖੁਦਕੁਸ਼ੀਆਂ ਕਰਦਾ ਰਹੇਗਾ? ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।